ਕੋਈ ਪਤਾ ਨਹੀਂ ਕੋਟੀ ਬਣ ਜੇ। ਸਾਹਿਬ ਉਹ ਆ ਗਏ ਸਰਪੰਚ, ਦੇਖਾਂਗੇ ਕੀ ਵਿਚਾਰ ਰੱਖਦੇ ਆਪਣੇ ਕੋਲੇ ਅੱਜ।
ਆਜੋ।
ਸੁਣਦੇ ਆ ਇਹਨਾਂ ਦੀ ਗੱਲਬਾਤ। ਹੋਰ ਜੀ ਤਾਈ ਵਾਲੀ ਸਾਹਿਬ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ। ਕਿਵੇਂ ਆਉਣੀ ਇੱਥੇ ਬੈਠਾ ਹੈ?
ਹਾਂਜੀ, ਇੱਥੇ ਬੈਠਾ ਜੀ, ਮੈਂ ਕਿਹਾ ਸੁਣ ਲਈਏ ਕੀ ਗੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਆਪਾਂ ਜੀ ਸਰਪੰਚੀ ਖੜੇ ਹੋਏ ਹੁਣ ਪਤੀ ਹੈ, ਕੋਈ ਨਹੀਂ, ਬੈ ਖੜ ਕੇ ਗੱਲ ਕਰਾਂਗੇ ਆਪਾਂ।
ਬੈਠੋ ਜੀ।
ਚੋਣ ਸਾਹਿਬ ਤਾਂ ਫੱਤੀ ਹੈ ਤੇ ਆਪਣੇ ਨੂੰ ਧਿਆਨ ਰੱਖੋ, ਠੀਕ ਹੈ ਜੀ? ਹਾਂਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਫੁੱਲ ਸਪੋਰਟ ਕਰਨੀ ਹੈ ਜੀ ਆਪਾਂ ਇਹਨੂੰ, ਜਿਤਾਉਣਾ ਐਤਕੀ ਆਪਾਂ ਨੂੰ।
ਪੂਰੀ ਵੋਟ ਜ਼ਰੂਰ ਜਿਤਾਵਾਂਗੇ ਤੁਹਾਨੂੰ।
ਵੋਟ ਵੀ ਪਾਇਓ ਤੇ ਸਪੋਰਟ ਵੀ ਕਰਿਓ ਜੀ।
ਤੇ ਕੰਮ ਆਪਾਂ ਪਹਿਲੇ ਹੀ ਕਰਾਂਗੇ, ਕੋਈ ਗੱਲ ਨਹੀਂ। ਪਹਿਲਾਂ ਕੋਈ ਕਮੀਆਂ ਪੇਸ਼ੀਆਂ ਰਹਿ ਗਈਆਂ ਨਾ, ਉਹ ਆਪਾਂ ਇੱਥੇ ਪੂਰੀਆਂ ਕਰ ਦਾਂਗੇ, ਠੀਕ ਹੈ ਜੀ? ਠੀਕ ਹੈ ਜੀ, ਧੰਨਵਾਦ। ਚਲੋ ਜੀ, ਤਾਂ ਤੋਰ ਵੀ ਐਂ ਕੱਢ ਲੈ ਗੱਡੀ। ਉਦੋਂ ਆਇਆ ਬੰਦਾ ਉਹ ਆਦਮੀ ਦਾ ਉਹ ਕਿਹੜਾ ਉਹਦੇ ਵਿੱਚੋਂ ਦਾ
ਆ ਚੋਣ ਨਿਸ਼ਾਨ ਕੱਟੂ ਚਲਾ ਦੂੰਗਾ।
ਇਹਨਾਂ ਤੋਂ ਘੱਟ ਕਟਾ ਕੇ ਵੋਟ ਪਾਉਣ ਜਾ ਕਿੱਥੇ ਪਾਉਣੀ ਆ ਵੋਟ? ਬੀਬੀ ਨੂੰ ਬਸ ਐ ਕਿਹੜਾ ਪੰਜ ਇੱਧਰ ਨੂੰ ਜਾਣਾ।
ਆਪਣਾ ਬੰਦੀ ਹੈ, ਵੋਟ ਤਾਂ ਪਾਏਗੀ ਹੁਣ ਤੂੰ।
ਅੱਛਾ, ਵੋਟਾਂ ਤਾਂ ਕੱਖ ਰੱਖੀ ਹੁੰਦਾ ਸਾਰੇ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਖੜ ਜਾ ਜੀ, ਖੜ ਜਾ।
ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ, ਕਿੰਨੇ ਨੰਬਰ ਵਾਰਡ ਆ?
ਓਏ,
ਇਹ ਤੋਂ ਬਣੀ ਇੱਕ ਸੌ ਪੱਚੀ। ਗੁਰਪ੍ਰੀਤ ਸਿੰਘ, ਉਰੇ ਇੱਧਰ ਦੀ।
ਆਈ ਆ ਜਾ।
ਇੱਕ ਸੌ ਪੱਚੀ। ਆਓ ਜੀ। ਕਿੰਨੇ ਨੰਬਰ ਵਾਰਡ ਹੈ ਤੁਹਾਡਾ?
ਕਿੰਨਾ ਨੰਬਰ
ਕੀ ਨਾਮ ਹੈ ਤੁਹਾਡਾ? ਸੱਤ ਸੌ ਸੱਤ ਸੌ ਅੱਠ।
ਟਰੈਕਟਰ
ਕੀ ਨਾਮ ਹੈ ਤੁਹਾਡਾ? ਆਪਣਾ ਪਿੰਡ ਕਿੱਧਰ ਦਾ? ਦੂਜੇ ਮੁੰਡੇ ਕੋਲ ਦੇ ਪਾਸਾ।
ਦੋ ਤਿੰਨ
ਤੁਹਾਡਾ ਨਾਮ ਗੁਰਪ੍ਰੀਤ ਸਿੰਘ।
ਭਾਈ, ਚੌਥੀ ਵਾਰ ਵੋਟ ਪਾਉਣ ਆਇਆ ਯਾਰ ਉਹ, ਠੀਕ ਹੈ।
ਇੱਧਰ ਕਿੱਧਰ ਜਾਣਾ ਗੱਡੇ ਜਾ।
ਉਹ ਕਿੱਧਰ ਜਾਣਾ ਭਾਈ ਤੂੰ? ਚੌਥੀ ਵਾਰ ਵੋਟ ਪਾਉਣ ਜਾਣਾ ਹੈ?
ਵੋਟ ਪਾਉਣ ਜਾਣਾ।
ਚੌਥੀ ਵਾਰ ਵੋਟ ਪਾਉਣ ਜਾਣਾ ਯਾਰ ਤੂੰ? ਓ ਯਾਰ, ਦੋ ਤਿੰਨ ਵਾਰੀ ਤਾਂ ਪਹਿਲਾਂ ਪਾਇਆ ਯਾਰ।
ਨਹੀਂ ਨਹੀਂ ਨਹੀਂ, ਪਹਿਲੀ ਵਾਰ।
ਮੈਂ ਵੀ ਜਾਵਾਂ।
ਕੀ ਗੱਲ ਹੋ ਗਈ ਬਾਈ? ਕੀ ਗੱਲ?
ਕੀ ਗੱਲ ਹੋ ਗਈ ਭਰਾ ਜੀ?
ਚੌਥੀ ਵਾਰ ਵੋਟ ਪਾਉਣ ਜਾਂਦਾ ਸੀਗਾ ਯਾਰ, ਚੌਥੀ ਵਾਰ।
ਉਹ ਚੱਲ ਚੱਲ ਕੋਈ ਗੱਲ ਨਹੀਂ ਯਾਰ, ਫੇਰ ਤੈਨੂੰ।
ਨਾ ਐ ਕਿਵੇਂ ਨਹੀਂ ਯਾਰ, ਨਾ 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 ਨਾ
ਭਾਈ ਜੀ ਸਰਪੰਚ ਸਾਹਿਬ, ਇੱਕ ਬੇਨਤੀ ਹੈ ਸਾਡੀ, ਐਦੂ ਪਹਿਲਾਂ ਧੱਕਾ ਚੱਲ ਗਿਆ।
ਹਾਂਜੀ ਦੱਸੋ।
ਦੂਸਰੀ ਗੱਲ ਇੱਕ ਚੀਜ਼ ਹੋਰ ਹੈਗਾ, ਪਹਿਲਾਂ ਵਾਲਾ ਜ਼ਮਾਨਾ ਗਿਆ ਕਿਹੜਾ ਬੋਤਲ ਦੇ ਨਾਲ ਤੇ ਪੰਜ ਸੌ ਰੁਪਏ ਨਾਲ ਤੁਸੀਂ ਵੋਟ ਲੈ ਲੈਂਦੇ ਸੀ।
ਹਾਂ,
ਅਸੀਂ ਪਿੰਡ ਰਹਿਤ ਬਣਾਉਣਾ, ਨਸ਼ਾ ਮਤੋਂ ਆਂਦਾ ਅਸੀਂ ਨਸ਼ਾ ਨਹੀਂ ਵੜਨ ਦੇਣਾ ਮਤੋਂ ਆਂਦਾ।
ਨਸ਼ਾ ਰਹਿਤ, ਹਾਂ
ਚਲੋ ਤੇ ਮਤੋਂ ਆਂਦਾ ਵੋਟ ਨਹੀਂ ਅਸੀਂ ਦੂਜੀ
ਚੱਲ ਕੋਈ ਗੱਲ
ਨਾ ਨਾ ਵੋਟ ਪਾਉਣ ਦਈਏ ਨਹੀਂ,
ਵਾਰ ਪਾਉਣ ਦਿੰਦੇ,
ਨਹੀਂ, ਕੋਈ ਗੱਲ ਨਹੀਂ, ਕੋਈ
ਨਾ ਇਹ ਕਿ ਨਹੀਂ, ਠੀਕ ਹੈ।
ਠੀਕ ਹੈ, ਦੂਜੀ ਵਾਰ ਵੋਟ ਨਹੀਂ ਪਾਉਣ
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ,
ਹਾਂ,
ਦਿੰਦੇ।
ਇਹਨੂੰ ਛੱਡੋ, ਕੋਈ ਗੱਲ
ਦੂਜੀ ਵਾਰ ਵੋਟ ਨਹੀਂ ਪਾਉਣ ਦੇਣੀ।
ਸੱਚ ਦਾ ਸਾਹਿਬ ਕੁਛ ਨਹੀਂ ਯਾਰ, ਚੌਥੀ ਵਾਰ ਵੋਟ ਪਾਉਣ ਆਇਆ ਇਹ ਮੁੰਡਾ।
ਅੱਛਾ, ਹਾਂ, ਤੂੰ ਕਹਿੰਦਾ ਵੀ ਐ ਧੱਕਾ ਨਹੀਂ ਚੱਲਦਾ ਹੁਣ।
ਤਿੰਨ ਵੋਟਾਂ ਜਾਲੀ ਪਾ ਗਿਆ, ਚੌਥੀ ਵਾਰ ਵੋਟ ਅਸੀਂ ਰੋਕ ਲਿਆ। ਤੇ ਦੂਜੀ ਗੱਲ ਇੱਕ ਚੀਜ਼ ਹੋਰ ਹੈ, ਇਹ ਕਹਿੰਦੇ ਅਸੀਂ ਨਸ਼ੇ ਦੇ ਉੱਤੇ ਉਹ ਕਰਾਂਗੇ, ਜਿੱਤਾਂਗੇ, ਪੈਸੇ ਦੇ ਉੱਤੇ ਜਿੱਤਾਂਗੇ। ਅਸੀਂ ਆਖਿਆ ਵੀ ਅਸੀਂ ਸਾਡੀ ਨਸ਼ਾ ਰਹਿਤ ਪਾਰਟੀ ਹੈ, ਠੀਕ ਹੈ ਨਾ, ਅਸੀਂ ਸਮਝ ਕੋਈ ਉਹ ਨਹੀਂ ਕਰਨਾ, ਅਸੀਂ ਨਸ਼ਾ ਰਹਿਤ ਪਿੰਡ ਨੂੰ ਬਣਾਵਾਂਗੇ, ਠੀਕ ਹੈ ਨਾ। ਪਿੰਡ ਆਪਣੇ ਨਾਲ ਹੈ, ਪਿੰਡ ਆਪਣੇ ਨਾਲ ਹੈ, ਧੱਕਾ ਅਸੀਂ ਚੱਲਣੀ।
ਨਾ ਨਾ ਹੁਣ ਨਹੀਂ ਧੱਕਾ ਚੱਲ, ਹੁਣ ਨਹੀਂ ਧੱਕਾ ਚੱਲ ਚੱਲਣ ਦੇਗੇ ਤੁਹਾਡਾ। ਪਹਿਲਾਂ ਜਿਹੜਾ ਚੱਲ ਗਿਆ ਚੱਲ ਗਿਆ।
ਵਧਾਈਆਂ।
ਹਾਂ ਬਾਈ,
ਇੱਕ ਹਜ਼ਾਰ ਪੰਜਾਹ ਵੋਟਾਂ ਦੇ ਅੱਗੇ ਚੱਲੀ ਜਾਂਦਾ ਆਪਣਾ ਬੰਦਾ ਇਹ ਧਾਲੀਵਾਲ।
ਸ਼ਾਬਾਸ਼ ਸ਼ਾਬਾਸ਼ ਯਾਰ, ਸ਼ਾਬਾਸ਼। ਠੀਕ ਆ ਬਾਈ, ਸ਼ਾਬਾਸ਼ ਯਾਰ,
ਹਾਂ ਹਾਂ ਹਾਂ, ਓਕੇ, ਜਿੱਤਾਂਗੇ ਯਾਰ, ਆਪਣੇ ਸਰਪੰਚ ਜਿੱਤੂ ਜਮਾ ਲਾਜ਼ਮੀ।
ਠੀਕ ਆ ਬਾਈ, ਠੀਕ ਆ, ਠੀਕ ਆ।
ਹਾਂ ਹਾਂ ਹਾਂ।
ਇੱਕ ਹਜ਼ਾਰ ਪੰਜਾਹ ਵੋਟਾਂ ਦੇ ਅੱਗੇ ਚੱਲੀ ਜਾਂਦਾ ਉਹ।
ਹਾਲੇ ਦੋ ਰਾਉਂਡ ਪਏ ਨੇ, ਦੋ ਰਾਉਂਡਾਂ ਦੇ ਵਿੱਚ ਹੀ ਵੋਟਾਂ ਆਪਣੀਆਂ ਜ਼ਿਆਦੇ ਨੇ।
ਅਜੇ ਦੋ ਰੋਡ ਪਿਆ, ਦੋ ਅਜੇ ਦੋ ਰੌਂਡ ਦਾ ਵੋਟਾਂ ਦਾ ਖੜੇ ਇੱਧਰ ਹੀ ਵੱਧ ਹੈਗੀਆਂ। ਵੋਟਾਂ ਦੇ ਇੱਧਰ ਹੀ ਵੱਧ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਹਾਂ ਹਾਂ, ਨਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਲੈਂਦੇ ਜਿਹੜਾ ਕੋਈ ਕਰਦੇ ਐ, ਕਰ ਲੈਂਦੇ।
ਦੋ ਰਾਉਂਡਾਂ ਦੇ ਵਿੱਚ ਹੀ ਵੋਟਾਂ ਜ਼ਿਆਦੇ ਆਪਣੀਆਂ। ਕੁਛ ਹੁੰਦਾ ਕਰ ਲੈਣੇ।
ਠੀਕ ਹੈ, ਠੀਕ।
ਹਾਂ, ਕੀ ਵੀ ਸੁਣਾ ਸੌ ਵੋਟਾਂ ਦੀਆਂ ਅੱਗੇ ਹੁਣ ਬੱਚਾ ਹੈ। ਅੱਛਾ ਯਾਰ, ਚਾਲੀ ਵੋਟੀ ਅੱਗੇ ਰਹਿ ਗਿਆ ਆਪਾਂ ਤਾਂ।
ਅੱਛਾ, ਚੱਲ ਕੋਈ ਨਹੀਂ, ਪਿਆ ਰੌਂਡ
ਹੋਰ ਯਾਰ, ਤੇ ਕਿੰਨੇ ਗਰਾਊਂਡ ਦੀ ਗਿਣਤੀ ਰਹਿ ਗਈ? ਚੱਲ ਦੱਸੋ ਫਿਰ ਸਾਨੂੰ ਚੰਗਾ। ਠੀਕ ਹੈ।
ਹਜੇ ਇੱਕ ਰੌਂਡ ਪਤਾ ਨੀ ਦੋ ਰੌਂਡ ਪਏ ਆ।
ਵੋਟਾਂ ਦਾ ਕੀ ਹੁੰਦਾ ਯਾਰ, ਅਗਲੇ ਰਾਉਂਡ ਦੇ ਵਿੱਚ ਵਧਣਗੀਆਂ ਵੋਟਾਂ ਕੋਈ।
ਹਾਂ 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 ਹਾਂ, ਹੁਣ ਤਾਂ ਬਰਾਬਰ ਹੀ ਹੋ ਗਿਆ ਕੰਮ। ਨਾ ਨਾ, ਹੁਣ ਤਾਂ ਬਰਾਬਰ ਹੋ ਗਿਆ, ਹੁਣ ਤਾਂ ਕੋਈ ਹਾਂ ਹਾਂ ਠੀਕ ਹੈ, ਹੁਣ ਤਾਂ ਨੇੜੇ ਲਾਤਾ ਕੰਮ।
ਹੌਸਲਾ ਰੱਖੋ, ਕੁਛ ਨਹੀਂ ਹੁੰਦਾ
ਹਾਂ, ਇੱਕ ਸੌ ਚਾਲੀ, ਇੱਕ ਸੌ ਚਾਲੀ ਵੋਟਾਂ ਦਾ ਫਰਕ ਰਹਿ ਗਿਆ।
ਬਰਾਬਰ ਹੀ ਹੋ ਗਿਆ ਕੰਮ ਹੁਣ ਤਾਂ। ਉਹੀ ਤਾਂ ਗੱਲ ਯਾਰ। ਰਾਮ ਹੋਏ ਚਾਹ ਦਾ ਡੋਲੂ ਭਰਾ ਲਿਆ ਆਪਣੇ ਘਰੋਂ, ਕੰਜਰ ਭੱਜ ਕੇ ਜਾ, ਮੇਰੇ ਤੋਂ ਆਂਦਾਗਾ।
ਰੰਗ ਲਿਆਓ, ਰੰਗ ਵੀ ਲਿਆਓ, ਰੰਗ ਰੰਗ ਲਿਆਓ।
ਰੰਗ ਲਿਆਓ, ਕੁਛ ਨਹੀਂ ਹੁੰਦਾ, ਨੇੜੇ ਲਾਦਾ ਕੰਮ। ਇੱਕ ਸੌ ਚਾਲੀ ਵੋਟਾਂ ਦਾ ਕੀ ਹੁੰਦਾ ਯਾਰ?
ਹੂੰ।
ਉਹ ਲੱਡੂ ਵੰਡ ਦੇ, ਉਹ ਲੱਡੂ ਵੰਡ ਦੇ। ਆਹੋ ਸਰਪੰਚ ਸਾਰੋ ਮੱਠਾ ਮੂੰਹ ਦਾ। ਠੀਕ ਹੈ।
ਤੂੰ ਕਾ ਭੈਣ।
ਲੈ ਬਾਜੀ। ਉਹ ਮੈਂ ਤਾਂ ਦਸ ਕਿੱਲੇ ਲਗਾਤੇ ਬਾਈ, ਉਹ ਦਸ
ਬਾਈ, ਕੋਈ ਨਹੀਂ ਯਾਰ, ਕੋਈ ਨਹੀਂ, ਕੋਈ ਨਹੀਂ, ਕੋਈ
ਆਮਲੀ ਆਮਲੀ ਆ, ਰੋਜ਼ ਬੈਠਾ ਹੀ ਆਮਲੀ ਆ ਰੋਜ਼।
ਉਹ ਪੰਜ ਸਾਲਾਂ ਬਾਅਦ ਫੇਰ ਆ ਜੂਗੀ। ਇਹ ਕਿਹੜਾ ਕੁੰਭ ਦਾ ਮੇਲਾ ਵੀ ਬਾਰਾਂ ਸਾਲ ਬਾਅਦ ਆਊਗਾ। ਚੱਲ ਤੂੰ ਗੱਡੀ ਚ ਵੜ।
ਬਾਈ ਬਾਈ। ਚੰਗਾ ਬਾਈ।
ਮੁੱਛ ਦਾ ਸਵਾਲ ਜੀ, ਸਪੋਰਟ ਕਰਿਓ, ਸਾਡਾ ਬੰਦਾ ਖੜਾ ਸਰਪੰਚੀ ਦਾ। ਮੁੱਛ ਦਾ ਸਵਾਲ ਜੀ, ਸਪੋਰਟ ਕਰਿਓ।
ਹਾਂਜੀ, ਸਾਡੀ ਮੂਵੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਵੀ ਸਾਡੀ ਫਿਲਮ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੋਵੇ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ, ਭਾਵੇਂ ਉਹ ਬਜ਼ੁਰਗ ਹੋਵੇ ਹਨਾ, ਕੋਈ ਵੀ ਕੁੜੀ ਮੁੰਡਾ ਨਾ ਚਾਹੁੰਦਾ ਹੋਵੇ, ਤਾਂ ਤੁਹਾਨੂੰ ਇੱਕ ਨੰਬਰ ਦਿੰਨੇ ਆ ਤੇ ਤੁਸੀਂ ਕੰਟੈਕਟ ਕਰ ਲਿਓ। ਜੇਕਰ ਕੋਈ ਵਧੀਆ ਲਿਖਣ ਜਾਣਦਾ ਕਹਾਣੀਆਂ ਜਾਂ ਡਾਇਲੋਗ, ਤਾਂ ਉਹ ਬੰਦਾ ਵੀ ਸਾਡੇ ਨਾਲ ਸੰਪਰਕ ਕਰੇ, ਕਿਉਂਕਿ ਅਸੀਂ ਇੱਕ ਟੀਮ ਵਰਕ ਕੰਮ ਕਰ ਰਹੇ ਹਾਂ। ਸਾਡੀ ਹਜੇ ਸ਼ੁਰੂਆਤ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਜਲਦੀ ਮਿਲਦੇ ਹਾਂ ਇੱਕ ਹੋਰ ਮੂਵੀ ਦੇ ਨਾਲ।